ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤਰਨਾਪੋ ਇਉ ਹੀ ਗਿਓ ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ ਔਦ ਜਾਤ ਹੈ ਬੀਤ। ਕਹੋ ਨਾਨਕ ਭਜ ਹਰ ਮਨਾ ਔਦ ਜਾਤ ਹੈ ਬੀਤ। ਜੁਗੋ ਜੁਗ ਅਟਲ ਸਾਹਿਬੀ ਕਮਾਲ ਚਵਰ ਛਤਰ ਤਖਤ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵਡਭਾਗੇ ਹਾਂ ਜੀ ਜੋ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆਪਣੇ ਜੀਵਨ ਦੀ ਘੜੀਆਂ ਨੂੰ ਸਫਲਾ ਕਰਨ ਦਾ ਯਤਨ ਕਰਦੇ ਪਏ ਹਾਂ। ਆਓ ਫਤਿਹ ਨਾਲ ਆਪਾਂ ਸਾਂਝ ਪਾ ਲਈਏ। ਜਿੰਨੇ ਵੀ ਆਪ ਜੀ ਸਜੇ ਹੋ, ਮਨ ਬਿਰਤੀਆਂ ਨੂੰ ਇਕਾਗਰ ਕਰੋ ਅਤੇ ਦੋਨੇ ਹੱਥ ਜੋੜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਪਵਿੱਤਰ ਸ਼ਲੋਕ, ਜਿਨ੍ਹਾਂ ਦੀ ਆਪਾਂ ਲੜੀਵਾਰ ਵਿਚਾਰ ਕਰਦੇ ਆ ਰਹੇ ਹਾਂ। ਅੱਜ ਉਹਨਾਂ ਸ਼ਲੋਕਾਂ ਦੇ ਵਿੱਚੋਂ ਅੱਜ ਆਪਾਂ ਤੀਜਾ ਸ਼ਲੋਕ ਜਿਹੜਾ ਹੈ ਉਹ ਵਿਚਾਰਨਾ ਹੈ। ਪਹਿਲਾਂ ਆਪਾਂ ਸ਼ਲੋਕ ਦੇ ਅਰਥ ਸਮਝ ਲਈਏ, ਫਿਰ ਆਪਾਂ ਇਸ ਸ਼ਲੋਕ ਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਵਿਚਾਰਨ ਦਾ ਯਤਨ ਕਰਾਂਗੇ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਆਖਦੇ ਨੇ ਵੀ ਤਰਨਾਪੋ ਇਉਂ ਹੀ ਗਿਓ। ਤਰਨਾਪੋ ਦਾ ਭਾਵ ਹੈ ਜਵਾਨੀ। ਤੇਰੀ ਜਵਾਨੀ ਜਿਹੜੀ ਹੈ ਇਉਂ ਹੀ ਲੰਘ ਗਈ। ਇਉਂ ਦਾ ਭਾਵ ਹੈ ਬੇਪਰਵਾਹੀ ਨਾਲ, ਕੋਈ ਪਰਵਾਹ ਨਹੀਂ ਕੀਤੀ ਤੂੰ ਆਪਣੀ ਜਵਾਨੀ ਦੀ। ਅਸੀਂ ਬੇਪਰਵਾਹ ਕਿਹਨੂੰ ਆਖਦੇ ਹਾਂ ਜੀ? ਜਿਹੜਾ ਆਪਣੀ ਜ਼ਿੰਮੇਵਾਰੀ ਤੋਂ ਦੂਰ ਹੋਵੇ ਜਾਂ ਕੋਈ ਚੀਜ਼ ਉਹਨੂੰ ਫੜਾਈ ਹੋਵੇ ਉਹਦੀ ਸੰਭਾਲ ਨਾ ਕਰੇ, ਅਸੀਂ ਆਖਦੇ ਨਾ ਤੂੰ ਬੜਾ ਬੇਪਰਵਾਹ ਹੈ, ਵੀ ਤੈਨੂੰ ਜਿਹੜਾ ਕਾਰਜ ਦਿੱਤਾ ਗਿਆ ਜਾਂ ਕੋਈ ਚੀਜ਼ ਸਾਂਭਣ ਲਈ ਦਿੱਤੀ ਗਈ ਉਹਨੂੰ ਤੂੰ ਸਾਂਭਿਆ ਨਹੀਂ, ਉਸ ਚੀਜ਼ ਤੋਂ ਬੜਾ ਬੇਪਰਵਾਹ ਹੋ ਗਿਆ। ਭਾਵ ਕਿ ਉਹ ਜ਼ਿੰਮੇਵਾਰੀ ਤੋਂ ਦੂਰ ਹੈ। ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਤੂੰ ਆਪਣੀ ਜਵਾਨੀ ਨੂੰ ਜਿਹੜਾ ਏ ਬਿਖਿਅਨ ਸਿਉ ਕਾਹੇ ਰਚਿਓ ਨਿਮਖ ਨਾ ਹੋਏ ਉਦਾਸ, ਆਪਣੀ ਜਵਾਨੀ ਨੂੰ ਇਹਨਾਂ ਵਿਸ਼ੇ ਵਿਕਾਰਾਂ ਦੇ ਵਿੱਚ ਬਤੀਤ ਕਰ ਦਿੱਤੀ, ਨਾਮ ਵਾਲੇ ਪਾਸੇ ਤੂੰ ਆਇਆ ਨਹੀਂ। ਸਾਹਿਬ ਜੀ ਕਹਿੰਦੇ ਬੜਾ ਬੇਪਰਵਾਹੀ ਹੋ ਕੇ ਤੂੰ ਜੀਵਨ ਬਸਰ ਕੀਤਾ ਏ, ਆਪਣੀ ਜਵਾਨੀ ਨੂੰ ਬੜਾ ਬੇਪਰਵਾਹ ਹੋ ਕੇ ਤੂੰ ਬਤੀਤ ਕੀਤਾ ਏ, ਤੂੰ ਨਾਮ ਵਾਲੇ ਪਾਸੇ ਬੰਦਗੀ ਵਾਲੇ ਪਾਸੇ ਆਇਆ ਨਹੀਂ। ਤਰਨਾਪੋ ਇਉਂ ਹੀ ਗਿਓ, ਆਪਣੀ ਜਵਾਨੀ ਨੂੰ ਤੂੰ ਇਸੇ ਤਰ੍ਹਾਂ ਵਿਅਰਥ ਗਵਾ ਦਿੱਤਾ। ਲਿਓ ਜਰਾ ਤਨ ਜੀਤ, ਜਰਾ ਦਾ ਭਾਵ ਹੈ ਜੀ ਬੁਢੇਪਾ, ਤੇਰੇ ਤਨ ਨੂੰ ਹੁਣ ਬੁਢੇਪੇ ਨੇ ਜਿੱਤ ਲਿਆ। ਕਹੋ ਨਾਨਕ ਭਜ ਹਰ ਮਨਾ, ਕਹਿੰਦੇ ਹੇ ਨਾਨਕ ਆਖ ਕਿ ਹੇ ਮਨਾ ਉਸ ਪਰਮਾਤਮਾ ਦੇ ਨਾਮ ਨੂੰ ਧਿਆ। ਔਧ ਜਾਤ ਹੈ ਬੀਤ, ਔਧ ਦਾ ਭਾਵ ਹੈ ਉਮਰ, ਤੇਰੀ ਉਮਰ ਜਿਹੜੀ ਹੈ ਉਹ ਬੀਤਦੀ ਜਾ ਰਹੀ ਹੈ, ਤੇਰੇ ਜੀਵਨ ਦਾ ਸਫ਼ਰ ਜਿਹੜਾ ਉਹ ਲੰਘਦਾ ਜਾ ਰਿਹਾ ਏ। ਜਾਂ ਮੈਂ ਇਹ ਆਖਦਾ ਵੀ ਤੇਰਾ ਜੀਵਨ ਜਿਹੜਾ ਏ ਉਹ ਮੌਤ ਵਾਲੇ ਪਾਸੇ ਜਾ ਰਿਹਾ, ਬੁਢੇਪੇ ਵਾਲੇ ਪਾਸੇ ਜਾ ਰਿਹਾ ਹੈ। ਪਰ ਸਾਹਿਬ ਜੀ ਕਹਿੰਦੇ ਤੂੰ ਆਪਣੇ ਜੀਵਨ ਨੂੰ ਇਸੇ ਤਰ੍ਹਾਂ ਹੀ ਬਸਰ ਕਰ ਰਿਹਾ ਹੈ। ਹੁਣ ਦੇਖੋ, ਸਮਝਿਓ ਥੋੜ੍ਹਾ ਜਿਹਾ, ਮਨੁੱਖ ਦੇ ਜੀਵਨ ਦੀ ਤਿੰਨ ਅਵਸਥਾ ਹੈ। ਅੱਗੇ ਆਪਾਂ ਸ਼ਲੋਕ ਵੀ ਵਿਚਾਰਾਂਗੇ, ਬਚਪਨ, ਜਵਾਨੀ ਤੇ ਬੁਢੇਪਾ। ਜ਼ਿਆਦਾਤਰ ਇਹੀ ਅਵਸਥਾ ਹੈ। ਚਲੋ ਮੌਤ ਦਾ ਕੋਈ ਭਰੋਸਾ ਨਹੀਂ, ਬਚਪਨ 'ਚ ਵੀ ਆ ਸਕਦੀ, ਜਵਾਨੀ 'ਚ ਵੀ, ਬੁਢੇਪੇ 'ਚ, ਪਰ ਜ਼ਿਆਦਾਤਰ ਮਨੁੱਖ ਦੇ ਜੀਵਨ ਦਾ ਸਫ਼ਰ ਜਿਹੜਾ ਇਹ ਤਿੰਨ ਅਵਸਥਾ ਦਾ ਹੈ। ਇੱਕ ਬਚਪਨ ਹੈ, ਇੱਕ ਜਵਾਨੀ ਹੈ ਤੇ ਇੱਕ ਬੁਢੇਪਾ ਹੈ।
ਹੁਣ ਇਹਨਾਂ ਤਿੰਨਾਂ ਅਵਸਥਾ ਦੇ ਵਿੱਚੋਂ ਸਭ ਤੋਂ ਜ਼ਿਆਦਾ ਜਿਹੜੀ ਅਵਸਥਾ ਉਛਾਲੇ ਮਾਰਦੀ ਉਹ ਜਵਾਨੀ ਹੈ। ਉਹ ਜਵਾਨੀ ਹੈ। ਜਵਾਨੀ ਦੇ ਵਿੱਚ ਮਨੁੱਖ ਦੇ ਅੰਦਰ ਪੂਰਨ ਤੌਰ ਤੇ ਜੋਸ਼ ਹੁੰਦਾ ਜੀ, ਵਿਕਾਰ ਵੀ ਸਿਖਰ ਤੇ ਹੁੰਦੇ ਨੇ, ਇੰਦਰੇ ਵੀ ਸਿਖਰ ਤੇ ਹੁੰਦੇ ਨੇ, ਤੇ ਉਦਮ ਕਰਨ ਦਾ ਜਿਹੜਾ ਪੱਖ ਹੈ ਉਹ ਵੀ ਮਨੁੱਖ ਦੇ ਵਿੱਚ ਬਹੁਤਾ ਭਰਿਆ ਹੁੰਦਾ ਉਸ ਵਕਤ। ਪਰ ਇਸ ਜਵਾਨੀ ਨੂੰ ਜਿਉਣਾ ਕਿਵੇਂ ਹੈ, ਉਹ ਅਸੀਂ ਗੁਰੂ ਕੋਲ ਪੁੱਛੀਏ ਆ ਕੇ। ਦੇਖੋ, ਚਲੋ ਅਸੀਂ ਆਖ ਦਿੰਦੇ ਹਾਂ ਵੀ ਬਚਪਨ ਜਿਹੜਾ ਅਣਜਾਣਪੁਣੇ ਚ ਲੰਘਦਾ ਹੈ, ਪਰ ਅਸਲ ਵਿੱਚ ਜੇ ਗੁਰਬਾਣੀ ਦੇ ਨਾਲ ਜੁੜੀਏ ਤਾਂ ਉਹ ਬਚਪਨ ਵੀ ਜਿਹੜਾ ਏ ਬੜਾ ਕੀਮਤੀ ਹੋ ਕੇ ਬਤੀਤ ਹੁੰਦਾ ਏ, ਬਸਰ ਹੁੰਦਾ ਏ। ਚਲੋ ਮੈਂ ਜਿਹੜੀ ਬੇਨਤੀ ਕਰ ਰਿਹਾ, ਬਚਪਨ ਅਸੀਂ ਆਖ ਦਿੰਦੇ ਹਾਂ ਜੀ ਵੀ ਅਣਜਾਣਪੁਣੇ ਚ ਬਸਰ ਹੋ ਜਾਂਦਾ ਹੈ। ਬੁਢੇਪਾ ਜਿਹੜਾ ਏ ਉਹ ਇਸ ਤਰ੍ਹਾਂ ਦਾ ਜਿਵੇਂ ਮਨੁੱਖ ਸਵੇਰ ਦਾ ਕੰਮ ਕਾਜ ਵਿੱਚ ਲੱਗਿਆ ਹੋਵੇ, ਸਵੇਰ ਤੋਂ ਸ਼ਾਮ ਨੂੰ ਘਰ ਆਵੇ ਤੇ ਬੜਾ ਥੱਕਿਆ ਟੁੱਟਿਆ ਹੁੰਦਾ ਜੀ, ਆ ਕੇ ਪੈ ਜਾਂਦਾ। ਬੁਢੇਪਾ ਜਿਹੜਾ ਉਹ ਜ਼ਿਆਦਾਤਰ ਥਕਾਵਟ 'ਚ ਹੀ ਲੰਘ ਜਾਂਦਾ ਹੈ। ਪਰ ਜਿਹੜੀ ਜਵਾਨੀ ਹੈ ਨਾ, ਜਵਾਨੀ ਵਿੱਚ ਥਕਾਵਟ ਨਹੀਂ ਹੁੰਦੀ ਜੀ। ਹੁਣ ਇਹ ਜਵਾਨੀ ਹੀ ਹੈ ਜਿਹਦੇ ਵਿੱਚ ਮਨੁੱਖ ਆਪਣੇ ਜੀਵਨ ਨੂੰ ਸਵਾਰਦਾ ਏ। ਇਹ ਜਵਾਨੀ ਹੀ ਹੈ ਜਿਹਦੇ ਵਿੱਚ ਮਨੁੱਖ ਆਪਣੇ ਜੀਵਨ ਨੂੰ ਖਰਾਬ ਕਰਦਾ ਏ। ਮੈਂ ਬੇਨਤੀ ਵਿੱਚੋਂ ਇਹ ਕਰ ਰਿਹਾ ਆਪ ਜੀ ਨਾਲ ਵੀ ਜਵਾਨੀ ਨੂੰ ਜਿਉਣਾ ਕਿਵੇਂ ਹੈ, ਇਹ ਅਸੀਂ ਗੁਰੂ ਕੋਲ ਪੁੱਛੀਏ ਆ ਕੇ। ਬਾਬਾ ਕਬੀਰ ਜੀ ਦਾ ਇੱਕ ਸ਼ਬਦ ਹੈ, ਉਹਦੇ ਵਿੱਚੋਂ ਮੈਂ ਇੱਕ ਪੰਕਤੀ ਸਾਂਝੀ ਕਰਨ ਲੱਗਿਆ ਤੁਹਾਡੇ ਨਾਲ। ਧਨ ਜੋਬਨ ਕਾ ਗਰਬ ਨਾ ਕੀਜੈ, ਕਾਗਜ਼ ਜਿਉ ਗਲ ਜਾਹੇਗਾ। ਗੁਰੂ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਵੀ ਧਨ ਤੇ ਜੋਬਨ ਦਾ ਹੰਕਾਰ ਨਾ ਕਰੀ, ਕਾਗਜ਼ ਵਾਂਗ ਗਲ ਜਾਏਗਾ। ਹੁਣ ਇੱਕ ਤਾਂ ਹੁੰਦਾ ਕਾਗਜ਼ ਨੂੰ ਸਾੜਨਾ ਤੇ ਇੱਕ ਹੁੰਦਾ ਕਾਗਜ਼ ਦਾ ਗਲਣਾ। ਤੁਸੀਂ ਕਾਗਜ਼ ਦੇ ਉੱਤੇ, ਸਾਫ਼ ਕਾਗਜ਼ ਹੋਵੇ, ਉਹਦੇ ਤੇ ਪਾਣੀ ਦੀਆਂ ਬੂੰਦਾਂ ਸੱਟ ਦਿਓ, ਗਲ ਗਿਆ, ਬੇਕਾਰ ਹੈ, ਉਹਦੇ ਉੱਤੇ ਤੁਸੀਂ ਕੁਝ ਨਹੀਂ ਲਿਖ ਸਕਦੇ ਜੀ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਇਸ ਧਨ ਤੇ ਜੋਬਨ ਦਾ ਹੰਕਾਰ ਨਾ ਕਰੀ, ਕਾਗਜ਼ ਦੇ ਵਾਂਗ ਇਹ ਗਲ ਜਾਏਗਾ ਤੂੰ। ਹੁਣ ਦੇਖੋ, ਦੋ ਚੀਜ਼ਾਂ ਹੀ ਵਰਤੀਆਂ ਉਹਨਾਂ ਨੇ। ਹੰਕਾਰ ਤਾਂ ਮਨੁੱਖ ਹਰ ਚੀਜ਼ ਦਾ ਕਰ ਲੈਂਦਾ ਹੈ, ਛੋਟੇ ਤੋਂ ਛੋਟੇ ਪਦਾਰਥ ਦਾ ਵੀ ਹੰਕਾਰ ਹੋ ਜਾਂਦਾ ਹੈ, ਗੁਣਾਂ ਦਾ ਵੀ ਹੰਕਾਰ ਹੋ ਜਾਂਦਾ ਹੈ, ਉੱਚੇ ਅਹੁਦਿਆਂ ਦਾ ਵੀ ਹੰਕਾਰ ਹੋ ਜਾਂਦਾ ਹੈ। ਪਰ ਬਾਬਾ ਕਬੀਰ ਸਾਹਿਬ ਜੀ ਨੇ ਦੋ ਹੀ ਚੀਜ਼ਾਂ ਵਰਤੀਆਂ, ਧਨ ਤੇ ਜੋਬਨ। ਜੋਬਨ ਦਾ ਭਾਵ ਹੈ ਜਵਾਨੀ।
ਕਿਉਂਕਿ ਜਿਹੜੀ ਜਵਾਨੀ ਉਹ ਸਿਖਰ ਤੇ ਹੁੰਦੀ ਹੈ। ਮੈਂ ਬੇਨਤੀ ਕਰ ਚੁੱਕਿਆ, ਮਨੁੱਖ ਦੇ ਅੰਦਰ ਜੋਸ਼ੀਲਾਪਨ ਉਦੋਂ ਬਹੁਤ ਹੁੰਦਾ ਹੈ ਜੀ ਜਵਾਨੀ ਵੇਲੇ, ਪਰ ਜਿਹੜੀ ਜਵਾਨੀ ਧਨ ਦੇ ਵਿੱਚ ਮਸਤ ਹੋ ਜਾਵੇ ਨਾ, ਫਿਰ ਉਹ ਜਵਾਨੀ ਸਾਂਭਣੀ ਬੜੀ ਔਖੀ ਹੋ ਜਾਂਦੀ ਹੈ। ਜਵਾਨੀ, ਦੋ ਸ਼ਬਦ ਵਰਤੇ ਜੀ, ਧਨ ਤੇ ਜੋਬਨ। ਸਾਹਿਬ ਜੀ ਕਹਿੰਦੇ ਜਿਹੜੀ ਜਵਾਨੀ ਧਨ ਦੇ ਵਿੱਚ ਮਸਤ ਹੋ ਜਾਵੇ, ਪੈਸਿਆਂ ਦੇ ਵਿੱਚ ਖਚਿਤ ਹੋ ਜਾਵੇ, ਫਿਰ ਉਹ ਜਵਾਨੀ ਸਾਂਭਣੀ ਬੜੀ ਔਖੀ ਹੋ ਜਾਂਦੀ ਹੈ ਜੀ। ਫਿਰ ਉਹ ਜ਼ਿਆਦਾਤਰ ਉਹ ਜਵਾਨੀ ਵਿਕਾਰੀ ਹੋ ਕੇ ਬਤੀਤ ਹੁੰਦੀ ਹੈ, ਮਾੜੇ ਕਰਮਾਂ 'ਚ ਬਤੀਤ ਹੁੰਦੀ ਜੀ। ਮੈਂ ਸ਼ਾਇਦ ਪਹਿਲਾਂ ਵੀ ਬੇਨਤੀ ਕੀਤੀ ਜੀ, ਸਾਡੇ ਫਾਜ਼ਿਲਕਾ ਦੇ ਇਲਾਕੇ ਦੇ ਵਿੱਚ ਇੱਕ ਆੜ੍ਹਤੀਆ ਸੀ ਜੀ। ਮੈਂ ਨਾਮ ਨਹੀਂ ਵਰਤ ਰਿਹਾ, ਮੈਂ ਕੇਵਲ ਇੱਕ ਘਟਨਾ ਜੀ ਦੱਸ ਰਿਹਾ ਆਪ ਜੀ ਨੂੰ ਵੀ ਜਵਾਨੀ ਜਦੋਂ ਧਨ ਦੇ ਵਿੱਚ ਮਸਤ ਹੋ ਜਾਵੇ ਜਾਂ ਖਚਿਤ ਹੋ ਜਾਵੇ, ਫਿਰ ਉਹ ਜਵਾਨੀ ਸਾਂਭਣੀ ਔਖੀ ਹੋ ਜਾਂਦੀ। ਬਾਬਾ ਕਬੀਰ ਜੀ ਕਹਿੰਦੇ ਉਹ ਕਾਗਜ਼ ਵਾਂਗ ਗਲ ਜਾਂਦੀ ਹੈ। ਫਿਰ ਆੜ੍ਹਤੀਆ ਸੀ ਜੀ, ਉਹਦਾ ਇੱਕੋ ਪੁੱਤਰ ਸੀ, ਪੈਸੇ ਦੀ ਕੋਈ ਕਮੀ ਨਹੀਂ ਸੀ, ਧਨ ਪਦਾਰਥ ਬਹੁਤ ਸੀ। ਤੇ ਇਹ ਘਟਨਾ ਮੈਂ ਤੁਹਾਨੂੰ 2013-14 ਦੀ ਦੱਸ ਰਿਹਾ, 2014 ਦੀ ਇਹ ਘਟਨਾ ਹੈ ਜੀ। ਤੇ ਪਦਾਰਥ ਬਹੁਤ ਸੀ ਜੀ ਉਹਦੇ ਕੋਲ, ਕੋਈ ਕਮੀ ਨਹੀਂ ਸੀ। ਪੁੱਤਰ ਨੂੰ ਜੋ ਚਾਹੀਦਾ ਸੀ ਉਹਨੂੰ ਮਿਲਦਾ ਸੀ, ਉਹ ਜੋ ਵੀ ਉਹ ਮੰਗ ਕਰਦਾ ਉਹਨੂੰ ਮਿਲਦਾ। ਇੱਕ ਗੱਲ ਜ਼ਰੂਰ ਯਾਦ ਰੱਖਿਓ ਜੀ, ਸਿਆਣੇ ਪਤਾ ਕੀ ਆਖਦੇ ਨੇ, ਪੁੱਤਰ ਕੋਈ ਵੀ ਦਾਤ ਮੰਗੇ, ਚਲੋ ਪੜ੍ਹਾਈ ਦੇ ਪ੍ਰਤੀ ਜਾਂ ਜਿਹੜੀ ਜ਼ਰੂਰੀ ਹੈ ਉਹ ਤਾਂ ਦਾਤ ਦੇਣੀ ਹੈ, ਪਰ ਉਹਦੇ ਖਵਾਇਸ਼ ਦੇ ਪ੍ਰਤੀ ਕੋਈ ਦਾਤ ਮੰਗੇ ਤਾਂ ਥੋੜਾ ਜਿਹਾ ਸਮਾਂ ਜ਼ਰੂਰ ਪਾਇਆ ਕਰੋ, ਨਾਲ ਦੀ ਨਾਲ ਨਾ ਲੈ ਕੇ ਦਿਆ ਕਰੋ। ਥੋੜਾ ਜਿਹਾ ਸਮਾਂ ਪਾਉਣ ਦਾ ਭਾਵ ਹੈ ਉਹਦੇ ਅੰਦਰ ਵੀ ਸਬਰ ਬਣੇ, ਥੋੜਾ ਜਿਹਾ ਸਬਰ ਦਾ ਗੁਣ ਜਿਹੜਾ ਉਹ ਪੈਦਾ ਹੋ ਸਕੇ। ਜੇ ਉਹਦੇ ਮੁਖ ਚੋਂ ਕੋਈ ਦਾਤ ਦੀ ਮੰਗ ਉੱਠੀ, ਨਾਲ ਦੀ ਨਾਲ ਪੂਰੀ ਕਰ ਦਿੱਤੀ, ਯਾਦ ਰੱਖਿਓ ਫਿਰ ਸਬਰ ਦਾ ਗੁਣ ਨਹੀਂ ਆਉਣਾ। ਤੇ ਜੀਵਨ ਦੇ ਸਫ਼ਰ ਦੇ ਵਿੱਚ ਜੇ ਗਰੀਬੀ ਆ ਗਈ, ਅੱਤ ਦੀ ਮੁਸੀਬਤ ਆ ਗਈ, ਫਿਰ ਉਹਦੇ ਲਈ ਉਹ ਸਮਾਂ ਕੱਢਣਾ ਬੜਾ ਔਖਾ ਹੋ ਜਾਏਗਾ। ਹਾਂ, ਜੇ ਉਹਦੇ ਕੋਲ ਸਬਰ ਹੋਵੇਗਾ ਤੇ ਫਿਰ ਉਹ ਅੱਤ ਦੀ ਗਰੀਬੀ ਵੀ ਬੜੇ ਆਰਾਮ ਨਾਲ ਕੱਢ ਲੇਗਾ। ਇਹ ਸਾਡੇ ਹੱਥ 'ਚ ਹੈ ਜੀ। ਚਲੋ ਦਾਤ ਲੈ ਕੇ ਦਿਓ, ਪਰ ਥੋੜਾ ਜਿਹਾ ਸਮਾਂ ਪਾ ਲਿਓ। ਰੋਂਦਾ ਤਾਂ ਰੋਣ ਦਿਓ, ਜਿੱਦ ਕਰਦਾ ਤਾਂ ਕਰਨ ਦਿਓ, ਪਰ ਵਕਤ ਜ਼ਰੂਰ ਪਾ ਲਿਓ, ਤਾਂ ਕਿ ਉਹਦੇ ਅੰਦਰ ਵੀ ਇੱਕ ਸਬਰ ਬਣ ਸਕੇ। ਪਰ ਮੈਂ ਜਿਹੜੀ ਬੇਨਤੀ ਕਰ ਰਿਹਾ ਸਾਂ ਆਪ ਜੀ ਨੂੰ, ਹੁਣ ਜੋ ਮੰਗਦਾ ਹਰ ਦਾਤ, ਹਰ ਚੀਜ਼ ਉਹਨੂੰ ਮਿਲਦੀ ਜੀ। ਤੇ ਜਦੋਂ ਖੁੱਲ ਮਿਲ ਜਾਵੇ ਨਾ, ਜਦੋਂ ਅਕਸਰ ਖੁੱਲ ਮਿਲ ਜਾਵੇ ਤੇ ਅਕਸਰ ਮਨੁੱਖ ਜਿਹੜਾ ਏ ਉਹ ਮਾੜੇ ਕਰਮਾਂ 'ਚ ਹੋ ਜਾਂਦਾ ਹੈ। ਇੱਕ ਤਾਂ ਧਨ ਦੌਲਤ ਹੋਵੇ, ਚੰਗੇ ਪਦਾਰਥ ਹੋਣ, ਕਿਸੇ ਚੀਜ਼ ਦੀ ਚਿੰਤਾ ਨਾ ਹੋਵੇ, ਤਾਂ ਮਨੁੱਖ ਅਕਸਰ ਜਿਹੜਾ ਮਾੜੇ ਕਰਮਾਂ ਵਾਲੇ ਪਾਸੇ ਪੈਰ ਧਰ ਦਿੰਦਾ ਹੈ। ਹੁਣ ਉਹ ਨਸ਼ਿਆਂ 'ਚ ਪੈ ਗਿਆ ਜੀ ਪੁੱਤਰ ਉਹਦਾ, ਨਸ਼ੇ ਬਹੁਤੇ ਕਰਨ ਲੱਗ ਗਿਆ। ਨਸ਼ਿਆਂ ਤੋਂ ਪਹੁੰਚਦਾ ਪਹੁੰਚਦਾ ਜੀ ਟੀਕੇ ਵੀ ਲਾਉਣ ਲੱਗ ਗਿਆ। ਉਹ ਆਪਣੇ ਮਿੱਤਰ ਦੇ ਨਾਲ ਚਲਾ ਗਿਆ ਜੀ ਨਸ਼ਾ ਕਰਨ ਕਿਸੇ ਝਾੜੀਆਂ ਵਿੱਚ ਜਾ ਕੇ। ਹੁਣ ਉਹਨੇ ਜਦੋਂ ਨਸ਼ਾ ਲਾਇਆ, ਟੀਕਾ ਲਾਇਆ, ਤੇ ਉਹ ਡੋਜ਼ ਜ਼ਿਆਦਾ ਤੇਜ਼ ਸੀ, ਉਹਨੇ ਲੈ ਲਈ ਤੇ ਉੱਤੇ ਤੜਫਦਾ ਹੋਇਆ ਉੱਥੇ ਹੀ ਮਰ ਗਿਆ। ਹੁਣ ਜਿਹੜਾ ਨਾਲ ਦੋਸਤ ਸੀ, ਮਿੱਤਰ ਸੀ, ਉਹ ਘਾਬਰ ਗਿਆ ਜੀ। ਮੈਂ ਸੰਖੇਪ ਜੀ ਬੇਨਤੀ ਕਰ ਰਿਹਾ, ਉਹ ਘਾਬਰਿਆ ਜੀ, ਉਹ ਡਰਿਆ, ਉਹਨੂੰ ਉੱਥੋਂ ਛੱਡ ਕੇ ਭੱਜ ਗਿਆ ਤੇ ਕਿਸੇ ਨੂੰ ਦੱਸਿਆ ਨਹੀਂ ਜੀ ਉਹਨੇ। ਉਹਨੂੰ ਇਹ ਡਰ ਸੀ ਮੈਂ ਫੜਿਆ ਜਾਵਾਂਗਾ। ਉਹ ਫਾਜ਼ਿਲਕਾ ਦਾ ਇਲਾਕਾ ਛੱਡ ਕੇ ਚਲਾ ਗਿਆ। 2 ਦਿਨ ਬਤੀਤ ਹੋ ਗਏ, 3 ਦਿਨ ਬਤੀਤ ਹੋ ਗਏ, ਅਖਬਾਰਾਂ 'ਚ, ਮੋਬਾਈਲਾਂ 'ਚ ਸਭ ਥਾਂ ਤੇ ਫੋਟੋਆਂ ਪਾ ਦਿੱਤੀਆਂ ਗਈਆਂ। 3-4 ਦਿਨ ਬਤੀਤ ਹੋ ਗਏ ਜੀ, ਉਹਦੀ ਲਾਸ਼ ਨੂੰ ਕੁੱਤਿਆਂ ਨੇ ਖਾ ਲਿਆ, ਅੱਧੀ ਰਹਿ ਗਈ ਲਾਸ਼ ਉਹਦੀ। ਤੇ ਜਦੋਂ ਸਮੈਲ ਆਈ, ਜਿਹੜੇ ਖੇਤੀ ਕਰਨ ਵਾਲੇ ਸੀ ਉਹਨਾਂ ਨੇ ਦੱਸਿਆ ਫਿਰ ਜਾ ਕੇ, ਤੇ ਫਿਰ ਪਿਓ ਜਿਹੜਾ ਉਹ ਅੱਧੀ ਲਾਸ਼ ਲੈ ਕੇ ਆਪਣੇ ਘਰ ਆਇਆ ਆਪਣੇ ਪੁੱਤਰ ਦੀ। ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਕਾਗਜ਼ ਜਿਉਂ ਗਲ ਜਾਹੇਗਾ, ਜਦੋਂ ਇਹ ਜਵਾਨੀ ਧਨ ਪਦਾਰਥਾਂ 'ਚ ਪੂਰੀ ਤਰ੍ਹਾਂ ਖਚਿਤ ਹੋ ਜਾਏ, ਫਿਰ ਇਹ ਸਾਂਭਣੀ ਬੜੀ ਔਖੀ ਹੋ ਜਾਂਦੀ ਹੈ ਜੀ। ਗੁਰੂ ਸਾਹਿਬ ਜੀ ਨੇ ਸਾਨੂੰ ਸਿਖਾਇਆ ਏ ਵੀ ਜਵਾਨੀ ਦੇ ਵਿੱਚ ਰਹਿ ਕੇ ਜੀਵਨ ਨੂੰ ਬਸਰ ਕਿਵੇਂ ਕਰਨਾ ਹੈ। ਜਵਾਨੀ ਦੇ ਵਿੱਚ ਜ਼ਿਆਦਾਤਰ ਕਾਹਲਾਪਨ ਹੁੰਦਾ, ਸਬਰ ਨਹੀਂ ਹੁੰਦਾ। ਪਰ ਜਵਾਨੀ 'ਚ ਸਬਰ ਦਾ ਹੋਣਾ ਬੜਾ ਜ਼ਰੂਰੀ ਹੈ ਜੀ। ਮੈਂ ਫਿਰ ਬੇਨਤੀ ਕਰਨ ਲੱਗਿਆ, ਮੈਂ ਕਈ ਵਾਰੀ ਇਤਿਹਾਸ ਸਾਂਝਾ ਕੀਤਾ ਜੀ, ਪਰ ਉਸ ਜਰਨੈਲ ਦਾ ਇਤਿਹਾਸ ਮੈਨੂੰ ਚੰਗਾ ਬੜਾ ਲੱਗਦਾ ਹੈ। ਚਲੋ ਇਤਿਹਾਸ ਵਿੱਚ ਜਰਨੈਲ ਤਾਂ ਬਹੁਤ ਹੋਏ ਨੇ, ਅੱਤ ਤੋਂ ਅੱਤ ਇਤਿਹਾਸ ਸਾਡੇ ਕੋਲ ਪਿਆ, ਪਰ ਉਸ ਜਰਨੈਲ ਦਾ ਇਤਿਹਾਸ ਮੈਨੂੰ ਚੰਗਾ ਬੜਾ ਲੱਗਦਾ ਹੈ। ਮੈਂ ਇਸ ਲਈ ਤੁਹਾਡੇ ਨਾਲ ਇੱਕ ਵਾਰੀ ਫਿਰ ਸਾਂਝ ਕਰਨ ਲੱਗਿਆ। ਤੁਸੀਂ ਇਹ ਸੋਚ ਕੇ ਚੱਲਿਓ ਵੀ ਜਵਾਨੀ ਨੂੰ ਸਾਂਭਣਾ ਕਿਵੇਂ ਅਸੀਂ। ਨਾਸਰ ਖਾਂ ਹੋਇਆ ਜੀ ਇੱਕ, ਨਾਸਰ ਖਾਂ ਅਫਗਾਨਿਸਤਾਨ ਦਾ ਪਠਾਨ ਹੈ। ਉਹ ਨਾਸਰ ਖਾਂ ਭੱਜਿਆ ਜਾਂਦਾ ਹੈ, ਆਪਣੇ ਪੁੱਤਰ ਗੁਲਫਾਮ ਖਾਨ ਨੂੰ ਆਖਦਾ, ਇੰਜ ਕਰ, ਕੱਪੜੇ ਪੈਕ ਕਰ ਲੈ, ਪੰਡ ਬਣਾ ਲੈ, ਛੇਤੀ ਛੇਤੀ ਕਰ, ਇੱਥੋਂ ਆਪਾਂ ਨਿਕਲੀਏ, ਭੱਜ ਜਾਈਏ।
ਉਹ ਕਹਿੰਦਾ, ਕਿਉਂ ਜੀ, ਕੀ ਹੋ ਗਿਆ? ਕਹਿੰਦੇ, ਹਰੀ ਸਿੰਘ ਨਲੂਆ ਆ ਗਿਆ, ਦਰਾ ਖੈਬਰ ਚ ਉਹਨੇ ਕਬਜ਼ਾ ਕਰ ਲਿਆ, ਆਪਣੇ ਇਲਾਕੇ 'ਚ ਵੜੇਗਾ ਤੇ ਸਾਨੂੰ ਸਾਰਿਆਂ ਨੂੰ ਖਤਮ ਕਰ ਦੇਣਾ ਉਹਨੇ। ਤੂੰ ਇੰਜ ਕਰ, ਜਿੰਨੇ ਵੀ ਕੱਪੜੇ ਆ, ਛੇਤੀ ਛੇਤੀ ਕੱਪੜੇ ਪਾ ਤੇ ਨਿਕਲੀਏ। ਡਰ ਸੀ ਜੀ ਉਹਦਾ ਹਰੀ ਸਿੰਘ ਨਲੂਏ ਦਾ, ਬਹੁਤਾਤ ਵਿੱਚ ਡਰ ਸੀ ਜੀ। ਉਹਦੇ ਮਰਨ ਤੋਂ ਬਾਅਦ ਕਿਤਾਬ 'ਚ ਲਿਖਿਆ ਜਾਂਦਾ, ਉਹਦੇ ਮਰਨ ਤੋਂ ਬਾਅਦ 40 ਸਾਲ ਬਾਅਦ ਵੀ ਮਾਵਾਂ ਜਿਹੜਾ ਇਹ ਗੱਲ ਆਖਦੀਆਂ ਹੁੰਦੀਆਂ ਸਨ ਵੀ ਪੁੱਤਰ ਸੋ ਜਾ ਹਰੀਆ ਰਾਗ ਲੈ, ਵੀ ਹਰੀ ਸਿੰਘ ਨਲੂਆ ਆ ਜਾਏਗਾ। ਫਿਰ ਵੀ ਡਰ ਬਣਿਆ ਰਿਹਾ ਜੀ ਉਹਦਾ। ਉਹ ਕਹਿੰਦਾ, ਛੇਤੀ ਕਰ, ਨਾਸਰ ਖਾਂ ਕਹਿੰਦਾ, ਛੇਤੀ ਕੱਪੜੇ ਪਾ ਤੇ ਇੱਥੋਂ ਆਪਾਂ ਨਿਕਲੀਏ, ਭੱਜੀਏ। ਤੇ ਜਿਹੜਾ ਗੁਲਫਾਮ ਖਾਂ ਸੀ ਨਾ, ਉਹ ਆਪਣੀ ਮੰਗੇਤਰ ਕੋਲ, ਮਾਫ ਕਰਿਓ, ਮੰਗੇਤਰ ਕੋਲ ਪਹੁੰਚਦਾ, ਜਿਹਦੇ ਨਾਲ ਉਹਦਾ ਨਿਕਾਹ ਹੋਣਾ। ਤੁਸੀਂ ਜਾਣਦੇ ਹੋ ਉਹਦਾ ਨਾਮ ਬੀਬੀ ਬਾਨੋ ਹੈ। ਉਹਨੂੰ ਜਾ ਕੇ ਆਖਦਾ, ਇੰਜ ਕਰ, ਜਿੰਨੇ ਵੀ ਤੇਰੇ ਕੋਲ ਕੱਪੜੇ ਆ ਜਾਂ ਲੋੜਵੰਦ ਦਾ ਸਮਾਨ ਛੇਤੀ ਤਿਆਰ ਕਰ ਲੈ, ਵੀ ਇੱਥੋਂ ਨਿਕਲੀਏ। ਕਹਿੰਦੇ ਕਿਉਂ? ਕਹਿੰਦੇ ਹਰੀ ਸਿੰਘ ਨਲੂਆ ਆ ਗਿਆ ਹੈ। ਉਹ ਕਹਿੰਦੀ, ਫਿਰ ਕੀ ਹੋ ਗਿਆ, ਤੇ ਇੰਨਾ ਡਰ ਕਿਉਂ ਤੇਰੇ ਅੰਦਰ ਜੇ ਹਰੀ ਸਿੰਘ ਨਲੂਆ ਆ ਗਿਆ ਤਾਂ? ਤੂੰ ਤਾਂ ਆਖਦਾ ਸੀ ਮੇਰੇ ਬਰਛੇ ਦੇ ਸਾਹਮਣੇ ਵੱਡੇ ਵੱਡੇ ਪਹਾੜ ਰੁਕ ਜਾਂਦੇ ਨੇ। ਤੂੰ ਤਾਂ ਇਹ ਗੱਲ ਆਖਦਾ ਸੀ ਮੇਰੀ ਕਮਾਨ ਚੋਂ ਨਿਕਲਿਆ ਹੋਇਆ ਤੀਰ ਦੁਸ਼ਮਣਾਂ ਦੀ ਛਾਤੀ ਨੂੰ ਚੀਰ ਕੇ ਰੱਖ ਦਿੰਦਾ। ਫਿਰ ਇਹ ਕੌਣ ਹੈ ਹਰੀ ਸਿੰਘ ਨਲੂਆ ਜਿਹਦੇ ਤੋਂ ਤੂੰ ਡਰੀ ਜਾਂਦਾ ਹੈ? ਮੈਂ ਤਾਂ ਤੇਰੇ ਨਾਲ ਨਿਕਾਹ ਕਰਨ ਲਈ ਹਾਂ ਤਾਂ ਕੀਤੀ ਸੀ ਵੀ ਤੂੰ ਬਹਾਦਰ ਬਹੁਤ ਹੈ, ਪਰ ਮੈਨੂੰ ਨਹੀਂ ਪਤਾ ਤੂੰ ਤਾਂ ਡਰਦਾ ਵੀ ਹੈ। ਉਹ ਕਹਿੰਦਾ ਵੀ ਇਹ ਗੱਲਾਂ ਕਰਨ ਵਾਲੀਆਂ ਨਹੀਂ, ਤੂੰ ਛੇਤੀ ਕਰ, ਜੇ ਹਰੀ ਸਿੰਘ ਨਲੂਆ ਆ ਗਿਆ ਸਾਰਿਆਂ ਨੂੰ ਖਤਮ ਕਰ ਦੇਣਾ ਉਹਨੇ। ਜੇ ਉਹਨਾਂ ਨੇ ਤਿਆਰੀ ਕਰਕੇ ਪਹਾੜੀ ਗੁਫਾਵਾਂ ਦੇ ਵਿੱਚ ਲੁੱਕ ਗਏ, ਅੱਜ ਵੀ ਉੱਥੇ ਮੌਜੂਦ ਹੈ ਜੀ। ਤੁਸੀਂ ਪੜ੍ਹ ਕੇ ਦੇਖਿਓ, ਅਮਰੀਕਾ ਨੇ ਜਦੋਂ ਹਮਲਾ ਕੀਤਾ ਸੀ ਉਦੋਂ ਉਹ ਸਾਰੇ ਜਿਹਨੇ ਉਸ ਗੁਫਾਵਾਂ 'ਚ ਲੜ ਕੇ ਉਹਨਾਂ ਨੇ ਲੁੱਕ ਕੇ ਉਹਨਾਂ ਨੇ ਹਮਲਾ ਜਿਹੜੇ ਉਹ ਜੰਗ ਕੀਤੀ ਸੀ, ਲੜਾਈ ਕੀਤੀ ਸੀ, ਅੱਜ ਵੀ ਬਣੀਆਂ ਹੋਈਆਂ ਨੇ ਉਹ। ਉੱਥੇ ਲੁੱਕ ਗਿਆ ਉਹ ਜਾ ਕੇ। ਉਹਦੀ ਮੰਗੇਤਰ ਗੱਲ ਪੁੱਛਦੀ ਉਹਨੂੰ, ਕਹਿੰਦੇ ਆ ਹਰੀ ਸਿੰਘ ਨਲੂਆ ਕੌਣ ਹੈ ਜਿਹਦੇ ਤੋਂ ਤੂੰ ਡਰੀ ਜਾਂਦਾ ਹੈ? ਕਹਿੰਦਾ ਇਹ ਸਿੱਖਾਂ ਦਾ ਜਰਨੈਲ ਹੈ, ਇਹ ਸਿੱਖਾਂ ਦਾ ਜਰਨੈਲ ਹੈ। ਬੀਬੀ ਬਾਨੋ ਕਹਿੰਦੀ, ਮੈਂ ਵੇਖਣਾ ਚਾਹੁੰਦੀ ਹਾਂ ਉਹਨੂੰ, ਮੈਂ ਮਿਲਣਾ ਚਾਹੁੰਦੀ ਹਾਂ ਉਹਨੂੰ। ਉਹ ਕਹਿੰਦੇ ਤੂੰ ਨਾ ਜਾਈਂ, ਉਹ ਦੁਸ਼ਮਣ ਹੈ। ਚਲੋ ਉਹ ਉਹਦੀ ਸੋਚ ਹੈ ਨਾ, ਪਰ ਕਿਰਦਾਰ ਬੜਾ ਉੱਚਾ ਜੀ ਹੁੰਦਾ, ਉਹ ਤਾਂ ਉਹਦੀ ਸੋਚ ਹੈ। ਕਹਿੰਦੇ ਤੂੰ ਨਾ ਜਾਈਂ, ਤੇਰੀ ਜਾਨ ਨੂੰ ਵੀ ਖਤਰਾ ਹੋ ਸਕਦਾ, ਤੇਰੀ ਇੱਜ਼ਤ ਨੂੰ ਵੀ ਖਤਰਾ ਹੋ ਸਕਦਾ। ਉਹ ਕਹਿੰਦੀ ਕੋਈ ਗੱਲ ਨਹੀਂ, ਮੇਰੀ ਜਾਨ ਚਲੀ ਜਾਵੇ ਭਾਵੇਂ ਇੱਜ਼ਤ ਚਲੀ ਜਾਵੇ, ਪਰ ਮੈਂ ਉਸ ਜਰਨੈਲ ਨੂੰ ਜ਼ਰੂਰ ਦੇਖਣਾ ਜਿਹਦੇ ਤੋਂ ਤੂੰ ਡਰ ਕੇ ਗੁਫਾ 'ਚ ਲੁੱਕ ਕੇ ਬਹਿ ਗਿਆ ਹੈ। ਮੈਂ ਉਹਨੂੰ ਵੇਖਣਾ ਜ਼ਰੂਰ ਹੈ।
ਇਹ ਜੀ ਗਈ ਦਰਾ ਖੈਬਰ ਦੇ ਵਿੱਚ, ਉਹਨਾਂ ਨੇ ਲਾਇਆ ਹੋਇਆ ਤੰਬੂ ਸਾਰੇ ਜੀ। ਸ਼ਾਮ ਦਾ ਸਮਾਂ, ਇਤਿਹਾਸ ਆਖਦਾ ਸੋਦਰ ਦੀ ਬਾਣੀ ਪੜ੍ਹ ਰਿਹਾ ਹਰੀ ਸਿੰਘ ਨਲੂਆ, ਦੀਵੇ ਦੀ ਲੋ ਜਗ ਰਹੀ ਹੈ। ਇਹ ਬਾਹਰ ਖੜੋ ਕੇ ਸਿਪਾਹੀ ਦੇ ਨਾਲ ਲੜ ਰਹੀ ਹੈ ਕਿ ਮੈਂ ਮਿਲਣਾ ਜਰਨੈਲ ਦੇ ਨਾਲ। ਉਹ ਕਹਿੰਦਾ ਨਹੀਂ ਜੀ, ਜਰਨੈਲ ਥੱਕਿਆ ਹੋਇਆ ਹੈ, ਤੁਸੀਂ ਸਵੇਰੇ ਮਿਲ ਲਿਓ, ਉਹਨੇ ਆਰਾਮ ਕਰਨਾ। ਪਰ ਉਹ ਕਹਿੰਦੀ ਮੈਂ ਮਿਲਣਾ ਉਹਨੂੰ। ਜਦੋਂ ਇਹ ਗੱਲ ਕੰਨਾਂ 'ਚ ਪਈ ਲੜਦਿਆਂ ਹੋਇਆਂ ਦੀ, ਆਪਸ ਵਿੱਚ ਵਿਚਾਰ ਕਰਦਿਆਂ ਦੀ, ਸੋਦਰ ਦੀ ਬਾਣੀ ਖਤਮ ਹੋਈ ਤੇ ਹਰੀ ਸਿੰਘ ਨਲੂਆ ਕਹਿੰਦਾ ਜੇ ਕੋਈ ਇੰਨਾ ਤਕਲੀਫ 'ਚ ਹੈ, ਮਿਲਣਾ ਚਾਹੁੰਦਾ ਤੇ ਉਹਨੂੰ ਆਣ ਦਿਓ ਅੰਦਰ। ਤੇ ਅੰਦਰ ਗਈ ਜੀ। ਹਰੀ ਸਿੰਘ ਨਲੂਆ ਬੈਠਾ ਤੇ ਉਹਨੇ ਇੱਕੋ ਗੱਲ ਆਖੀ, ਤੁਸੀਂ ਕੌਣ ਜੇ? ਉਹ ਕਹਿੰਦੇ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਆ। ਇਹ ਸ਼ਬਦ ਬੜਾ ਘੱਟ ਨਿਕਲਦਾ ਜੀ ਹੁਣ ਸਾਡੇ ਮੂੰਹ ਚੋਂ ਵੀ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਆ, ਬਹੁਤ ਘੱਟ ਨਿਕਲਦਾ। ਪਰ ਸਾਨੂੰ ਮਾਣ ਨਾਲ ਇਹ ਗੱਲ ਆਖਣੀ ਚਾਹੀਦੀ ਹੈ ਵੀ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ। ਕਹਿੰਦੇ ਜੀ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ। ਕਹਿੰਦੇ ਫਿਰ ਤੁਸੀਂ ਸਾਡੇ ਇਲਾਕੇ 'ਚ ਕਬਜ਼ਾ ਕਿਉਂ ਕੀਤਾ ਆ ਕੇ? ਕਹਿੰਦੇ ਅਸੀਂ ਕਬਜ਼ਾ ਨਹੀਂ ਕੀਤਾ, ਅਸੀਂ ਆਪਣੇ ਇਲਾਕੇ ਨੂੰ ਸੇਵ ਕੀਤਾ, ਬਚਾਇਆ ਅਸੀਂ। ਕਹਿੰਦੇ ਤੇਰਾ ਨਾਮ ਬੜਾ ਸੁਣਿਆ ਮੈਂ, ਤੇਰੇ ਨਾਮ ਤੋਂ ਵੱਡੇ ਵੱਡੇ ਪਠਾਨ ਵੀ ਲੁੱਕ ਕੇ ਬੈਠ ਗਏ ਨੇ, ਸਿਰਫ ਤੇਰਾ ਨਾਮ ਸੁਣ ਕੇ ਹੀ। ਤੇ ਮੇਰੇ ਮਨ ਦੀ ਚਾਹਨਾ ਸੀ ਮੈਂ ਤੈਨੂੰ ਦੇਖਾਂ, ਪਰ ਮੈਂ ਇੱਕ ਗੱਲ ਵੀ ਸੁਣੀ ਹੈ ਵੀ ਗੁਰੂ ਨਾਨਕ ਦੇ ਘਰ 'ਚ ਕੋਈ ਖਾਲੀ ਹੱਥ ਨਹੀਂ ਜਾਂਦਾ। ਕਹਿੰਦੇ ਤੂੰ ਸਹੀ ਸੁਣਿਆ, ਇਸ ਘਰ 'ਚ ਕੋਈ ਖਾਲੀ ਹੱਥ ਨਹੀਂ ਜਾਂਦਾ। ਕਹਿੰਦੇ ਫਿਰ ਮੇਰੀ ਵੀ ਇੱਕ ਮੰਗ ਹੈ। ਉਹ ਕਹਿੰਦੇ ਮੰਗੋ, ਕੀ ਚਾਹੀਦਾ? ਕਹਿੰਦੇ ਮੈਂ ਚਾਹੁੰਦੀ ਆ ਮੇਰੀ ਕੁੱਖ ਦੇ ਵਿੱਚੋਂ ਤੇਰੇ ਜਿਹਾ ਜਰਨੈਲ ਪੈਦਾ ਹੋਵੇ। ਤੇ ਹਰੀ ਸਿੰਘ ਨਲੂਆ ਖੜਾ ਹੋ ਗਿਆ ਜੀ। ਕਹਿੰਦਾ ਦੇਖ, ਮੈਂ ਤਿੰਨ ਚੀਜ਼ਾਂ ਨਾਲ ਤੈਨੂੰ ਤੱਕ ਸਕਦਾ ਇਹਨਾਂ ਅੱਖਾਂ ਨਾਲ, ਭੈਣ, ਮਾਂ ਤੇ ਧੀ, ਇਸ ਤੋਂ ਇਲਾਵਾ ਨਹੀਂ। ਮੇਰਾ ਗੁਰੂ ਆਗਿਆ ਨਹੀਂ ਦਿੰਦਾ। ਮੈਂ ਤੈਨੂੰ ਆਪਣੀ ਧੀ ਮੰਨ ਸਕਦਾ, ਮਾਂ ਮੰਨ ਸਕਦਾ, ਤੈਨੂੰ ਆਪਣੀ ਭੈਣ ਮੰਨ ਸਕਦਾ। ਜੇ ਤੂੰ ਹੋਰ ਕੋਈ ਚਾਹਨਾ ਰੱਖਦੀ ਹੈ ਫਿਰ ਇੱਥੋਂ ਬਾਹਰ ਹੋ ਜਾ ਤੂੰ। ਤੇ ਜਦੋਂ ਬਾਹਰ ਜਾਣ ਲੱਗੀ ਜੀ ਤੇ ਉਹਨੇ ਇੱਕ ਗੱਲ ਆਖ ਦਿੱਤੀ। ਕਹਿੰਦੇ ਫਿਰ ਤੁਸੀਂ ਇਹ ਵੀ ਰੋਲਾ ਪਾਇਆ ਹੋਇਆ, ਮੈਂ ਦੱਸਦਾ ਕਿ ਇਹ ਤਾਂ ਝੂਠ ਬੋਲਦੇ ਵੀ ਗੁਰੂ ਨਾਨਕ ਦੇ ਘਰ ਚੋਂ ਖਾਲੀ ਹੱਥ ਨਹੀਂ ਜਾਂਦਾ, ਅੱਜ ਮੈਂ ਖਾਲੀ ਹੱਥ ਚੱਲੀ ਆ। ਤੁਸੀਂ ਤਾਂ ਇੰਨਾ ਰੋਲਾ ਪਾਇਆ ਵੀ ਜੋ ਮਰਜ਼ੀ ਆ ਜਾਵੇ ਇਸ ਘਰ ਦੇ ਅੰਦਰ ਕੋਈ ਖਾਲੀ ਹੱਥ ਨਹੀਂ ਜਾਂਦਾ, ਪਰ ਅੱਜ ਮੈਂ ਖਾਲੀ ਹੱਥ ਮੁੜਨ ਲੱਗੀ ਆ।
ਤੇ ਜਦੋਂ ਜਾਣ ਲੱਗੇ, ਹਰੀ ਸਿੰਘ ਨਲੂਏ ਨੇ ਆਵਾਜ਼ ਮਾਰ ਲਈ, ਤੁਸੀਂ ਸਾਰੇ ਜਾਣੂ ਹੋ ਜੀ, ਤੇ ਆਵਾਜ਼ ਮਾਰ ਕੇ ਉਹਨੂੰ ਬਿਠਾਇਆ ਆਪਣੇ ਤਖਤ ਤੇ ਜਿੱਥੇ ਉਹ ਆਰਾਮ ਕਰਦਾ ਸੀ, ਉੱਥੇ ਬਿਠਾਇਆ। ਅੰਦਰੋਂ ਚਾਦਰ ਲਿਆਈ ਜਾਂ ਜੋ ਵੀ ਖੇਸੀ ਸੀ ਤੇ ਉਹਦੇ ਝੋਲੀ ਤੇ ਵਿਛਾ ਕੇ ਤੇ ਥੱਲੇ ਬੈਠ ਕੇ ਇੱਕ ਗੱਲ ਆਖੀ, ਤੈਨੂੰ ਮੇਰੇ ਜਿਹਾ ਪੁੱਤਰ ਚਾਹੀਦਾ, ਅੱਜ ਤੋਂ ਬਾਅਦ ਮੈਂ ਤੇਰਾ ਪੁੱਤਰ ਹੋਵਾਂਗਾ ਤੇ ਤੂੰ ਮੇਰੀ ਮਾਂ ਹੋਵੇਂਗੀ। ਤੈਨੂੰ ਪੂਰਾ ਹੱਕ ਹੋਵੇਗਾ ਮੈਨੂੰ ਪੁੱਤਰ ਕਹਿਣ ਦਾ, ਮੈਨੂੰ ਪੂਰਾ ਹੱਕ ਹੋਵੇਗਾ ਤੈਨੂੰ ਮਾਂ ਕਹਿਣ ਦਾ। ਇਹ ਜਵਾਨੀ ਹੈ ਜੀ ਜਿਹਨੂੰ ਸੰਭਾਲਿਆ ਗਿਆ। ਮੈਂ ਬੇਨਤੀ ਕਰ ਰਿਹਾ ਵੀ ਜਵਾਨੀ ਨੂੰ ਸੰਭਾਲਣਾ ਕਿਵੇਂ ਅਸੀਂ, ਇਹ ਅਸੀਂ ਗੁਰੂ ਕੋਲ ਪੁੱਛੀਏ ਆ ਕੇ। ਗੁਰੂ ਦੇ ਚਰਨ, ਗੁਰੂ ਨੇ ਦੱਸਣਾ ਜੀ ਸਾਨੂੰ। ਗੁਰੂ ਤਿੰਨੇ ਅਵਸਥਾ ਦੱਸਦਾ ਹੈ, ਬਾਲ, ਜਵਾਨੀ ਔਰ ਬਿਰਧ ਫੁਨ, ਇਹ ਤਿੰਨੇ ਅਵਸਥਾ ਦੱਸਦਾ ਗੁਰੂ ਕਿਵੇਂ ਸੰਭਾਲਣਾ। ਪਰ ਮੈਂ ਗੱਲ ਹੁਣ ਤਰਨਾਪੋ ਦੀ ਕਰ ਰਿਹਾ, ਜਵਾਨੀ ਦੀ ਕਰ ਰਿਹਾ, ਕਿਉਂਕਿ ਜਵਾਨੀ ਪੂਰੇ ਸਿਖਰ ਤੇ ਹੁੰਦੀ ਹੈ ਜੀ, ਤੇ ਇਹਨੂੰ ਸੰਭਾਲਣਾ ਕਿਵੇਂ ਹੈ ਅਸੀਂ ਗੁਰੂ ਕੋਲ ਬੈਠ ਕੇ ਸਿੱਖੀਏ। ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ, ਤਰਨਾਪੋ ਇਉਂ ਹੀ ਗਿਓ, ਤੇਰੀ ਜਵਾਨੀ ਐਵੇਂ ਲੰਘ ਗਈ। ਕਿੰਦੇ ਚ ਲੰਘ ਗਈ? ਆਪਾਂ ਕੱਲ ਸ਼ਲੋਕ ਵਿਚਾਰਿਆ, ਬਿਖਿਅਨ ਸਿਉ ਕਾਹੇ ਰਚਿਓ ਨਿਮਕ ਨ ਹੋਏ ਉਦਾਸ। ਤੇਰੀ ਜਵਾਨੀ ਜਿਹੜੀ ਹੈ ਵਿਕਾਰਾਂ ਦੇ ਵਿੱਚ, ਮੋਹ ਮਾਇਆ ਦੇ ਵਿੱਚ, ਝੂਠ ਨਿੰਦਿਆ ਦੇ ਵਿੱਚ ਲੰਘਦੀ ਜਾ ਰਹੀ ਹੈ। ਇਹਨੂੰ ਸੰਭਾਲ, ਸਾਹਿਬ ਜੀ ਕਹਿੰਦੇ ਇਹ ਜ਼ਰੂਰੀ ਹੈ। ਸਾਹਿਬ ਜੀ ਕਹਿੰਦੇ, ਤਰਨਾਪੋ ਇਉਂ ਹੀ ਗਿਓ, ਲਿਓ ਜਰਾ ਤਨ ਜੇਤ। ਉਹ ਸਮਾਂ ਆਉਣਾ ਜੀ, ਸਭਨਾਂ ਤੇ ਆਉਣਾ, ਜਦੋਂ ਇਸ ਤਨ ਨੂੰ ਜਰਾ ਨੇ, ਬੁਢੇਪੇ ਨੇ ਜਿੱਤ ਲੈਣਾ। ਫਿਰ ਕਹੋ ਨਾਨਕ, ਕਹਿੰਦੇ ਨਾਨਕ ਆਖ ਹਰ, ਮਾਫ ਕਰਿਓ, ਭਜ ਹਰ ਮਨਾ, ਹੇ ਮਨਾ ਪਰਮਾਤਮਾ ਦੇ ਨਾਮ ਨੂੰ ਧਿਆ, ਕਿਉਂਕਿ ਔਦ ਜਾਤ ਹੈ ਬੇਤ, ਤੇਰੀ ਉਮਰ ਲੰਘਦੀ ਜਾ ਰਹੀ ਹੈ। ਹੁਣੀ ਤੁਸੀਂ ਸੋਦਰ ਦੀ ਬਾਣੀ ਤੋਂ ਬਾਅਦ ਸ਼ਬਦ ਵੀ ਸੁਣਿਆ ਹੁਕਮ ਦੇ ਰੂਪ ਚ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਦੈ ਨਿਤ ਪਾਰਚ। ਬਹਿਤੀ ਜਾਤ, ਜਾਤ ਦਾ ਭਾਵ ਤੇਰੀ ਉਮਰ, ਜਿਵੇਂ ਪਾਣੀ, ਨਦੀ ਦਾ ਪਾਣੀ ਵਹਿੰਦਾ ਜਾਂਦਾ ਨਾ, ਲੰਘਦਾ ਜਾਂਦਾ, ਗੁਰੂ ਸਾਹਿਬ ਜੀ ਕਹਿੰਦੇ ਤੇਰੀ ਉਮਰ ਵੀ ਇਸੇ ਤਰ੍ਹਾਂ ਲੰਘਦੀ ਜਾ ਰਹੀ ਹੈ। ਪਰ ਤੂੰ ਕਦੇ ਸੋਚਿਆ ਨਹੀਂ ਵੀ ਮੇਰੀ ਜਵਾਨੀ ਕਿਸ ਵਿੱਚ ਬਤੀਤ ਹੋ ਰਹੀ ਹੈ, ਮੈਂ ਕਿਵੇਂ ਬਤੀਤ ਕਰ ਰਿਹਾ। ਮਨੁੱਖ ਇਹ ਸੋਚਦਾ ਨਾ ਵੀ ਖਾਣਾ ਪੀਣਾ ਐਸ਼ ਕਰ ਲੀਜੀਏ, ਅਯੂ ਤਾਂ ਦਿਨ ਹੈ, ਫਿਰ ਕਿਹੜਾ ਮਿਲਣੇ ਹੈ। ਪਰ ਨਹੀਂ, ਠੀਕ ਹੈ, ਇਹ ਪੱਖ ਹੈ, ਖਾਣਾ ਪੀਣਾ ਪਦਾਰਥ ਹੰਡਾਣੇ ਹੈ, ਪਰ ਅਸੀਂ ਆਪਣੀ ਜਵਾਨੀ ਨੂੰ ਉਹਨਾਂ ਵਿਸ਼ੇ ਵਿਕਾਰਾਂ 'ਚ ਨਾ ਖਚਿਤ ਕਰੀਏ ਜਿੰਦੇ 'ਚ ਰਹਿ ਕੇ ਸਾਡੀ ਜਵਾਨੀ ਵੀ ਸਾਹਿਬ ਜੀ ਕਹਿੰਦੇ ਕਾਗਜ਼ ਵਾਂਗ ਗਲ ਜਾਵੇ।
ਵਿਅਰਥ ਚਲੀ ਜਾਵੇ, ਬੇਕਾਰ ਚਲੀ ਜਾਵੇ। ਸਾਹਿਬ ਜੀ ਕਹਿੰਦੇ ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ। ਦ੍ਰਿਸ਼ਟ ਦਾ ਭਾਵ ਹੈ ਨਿਗਾਹ ਨਹੀਂ ਮਾਰੀ ਤੂੰ ਕਦੇ। ਕੋਈ ਚੀਜ਼ ਦੀ ਰਖਵਾਲੀ ਕਰਨੀ ਹੋਵੇ, ਅਸੀਂ ਕਹਿੰਦੇ ਆ ਨਾ ਵੀ ਇਹਦੇ ਤੇ ਥੋੜੀ ਜਿਹੀ ਨਿਗਾਹ ਰੱਖੀ ਜਾਂ ਇਹਦੇ ਤੇ ਨਿਗਾਹ ਮਾਰ ਕੇ ਰੱਖੀ, ਭਾਵ ਕਿ ਇਹਦੀ ਸੰਭਾਲ ਰੱਖੀ। ਸਾਹਿਬ ਜੀ ਕਹਿੰਦੇ ਦ੍ਰਿਸ਼ਟ ਨਾ ਧਾਰਤ, ਤੂੰ ਕਦੇ ਨਿਗਾਹ ਨਹੀਂ ਮਾਰੀ, ਤੇਰੀ ਜਵਾਨੀ ਕਿਵੇਂ ਲੰਘ ਰਹੀ ਹੈ। ਜੇ ਕਾਮ ਚ ਹੈ ਤੇ ਕਾਮ ਚ ਹੀ ਖਚਿਤ ਹੋ ਗਿਆ ਤੂੰ, ਜੇ ਲੋਭ ਚ ਹੈ, ਹੰਕਾਰ ਹੈ ਚ ਉਹਦੇ ਚ ਖਚਿਤ ਹੋ ਕੇ ਰਹਿ ਗਿਆ। ਤੂੰ ਨਿਗਾਹ ਨਹੀਂ ਮਾਰੀ, ਮੇਰਾ ਮਨ ਕਿੰਨਾ ਮੈਲਾ ਹੋ ਗਿਆ ਹੈ। ਤੂੰ ਕਦੇ ਨਿਗਾਹ ਨਹੀਂ ਮਾਰੀ, ਮੇਰੀ ਸੁਰਤ ਕਿੰਨੀ ਮੈਲੀ ਹੋ ਚੁੱਕੀ ਹੈ। ਮਿੱਥਿਆ ਮੋਹ ਬੰਧੈ ਨਿਤ ਪਾਰਚ। ਕਾਰਨ ਕੀ ਹੈ? ਮਨ ਜਿਹੜਾ ਹੈ ਉਹ ਨਾਸ਼ਵੰਤ ਪਦਾਰਥਾਂ ਦੇ ਵਿੱਚ ਖਚਿਤ ਹੋਇਆ ਬੈਠਾ ਹੈ। ਇਸ ਲਈ ਸਾਹਿਬ ਜੀ ਨੇ ਕਿਹਾ ਔਦ ਜਾਤ ਹੈ ਬੀਤ, ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ, ਕਿਹੋ ਮਾਨ ਲੈ ਮੇਰੋ। ਨੌਵੇਂ ਪਾਤਸ਼ਾਹ ਜੀ ਦਾ ਬਚਨ ਹੈ ਜੀ। ਸਾਹਿਬ ਜੀ ਕਹਿੰਦੇ ਮੇਰੇ ਆਖੇ ਲੱਗ ਜਾ, ਹਰ ਜਸ ਰੇ ਮਨਾ ਗਾਇ ਲੈ, ਪਰਮਾਤਮਾ ਦਾ ਨਾਮ ਧਿਆ ਲੈ। ਉਮਰ ਲੰਘਦੀ ਜਾ ਰਹੀ ਹੈ, ਇਸ ਸਰੀਰ ਨੇ ਇੱਕ ਦਿਨ ਮਿੱਟੀ ਹੋ ਜਾਣਾ ਜੀ, ਇਸ ਸਰੀਰ ਨੇ ਇੱਕ ਦਿਨ ਖੇਹ ਹੋ ਜਾਣਾ ਤੇ ਇਸੇ ਸਰੀਰ ਦੀ ਮਿੱਟੀ ਬਣਾ ਕੇ ਪਾਣੀ ਚ ਤੋਰ ਦੇਣਾ ਇਹਨੂੰ। ਤੇ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ। ਸੰਗੀ ਕੌਣ ਹੈ ਜੀ ਸਾਡਾ? ਪਰਮਾਤਮਾ ਦਾ ਨਾਮ, ਗੁਰੂ ਦੀ ਬਾਣੀ, ਗੁਰੂ ਦਾ ਬਖਸ਼ਿਆ ਜਪਜੀ ਸਾਹਿਬ, ਇਹ ਸਾਡਾ ਸੰਗੀ ਹੈ ਜੀ। ਅਵਸਰ ਬੀਤਿਓ ਜਾ, ਅਵਸਰ ਦਾ ਭਾਵ ਵੀ ਇੱਥੇ ਉਮਰ ਹੈ, ਇੱਥੇ ਔਦ ਦਾ ਭਾਵ ਵੀ ਉਮਰ ਹੈ, ਆਰਜਾ ਦਾ ਭਾਵ ਵੀ ਉਮਰ ਹੈ ਜੀ। ਸਾਹਿਬ ਜੀ ਕਹਿੰਦੇ ਅਵਸਰ ਬੀਤਿਓ ਜਾਤ ਹੈ, ਕਿਹੋ ਮਾਨ ਲੈ ਮੇਰੋ। ਸਾਹਿਬ ਕਹਿੰਦੇ ਮੇਰੇ ਆਖੇ ਲੱਗ ਜਾ, ਤੇਰੇ ਫਾਇਦੇ ਵਾਸਤੇ ਆਖ ਰਿਹਾ ਮੈਂ, ਤੇਰੇ ਭਲੇ ਵਾਸਤੇ ਆਖ। ਗੁਰਬਾਣੀ ਤਾਂ ਹੈ ਹੀ ਸਾਡੇ ਭਲੇ ਲਈ ਹੈ ਜੀ। ਜੋ ਵੀ ਗੁਰੂ ਆਖਦੇ ਉਹਦੇ ਚ ਸਾਡਾ ਭਲਾ ਛੁਪਿਆ ਹੈ, ਮਾੜਾ ਕੁਝ ਨਹੀਂ ਛੁਪਿਆ ਜੀ, ਸਭ ਹੀ ਭਲਾ ਛੁਪਿਆ ਹੈ। ਤੇ ਸਾਹਿਬ ਜੀ ਕਹਿੰਦੇ ਤੂੰ ਇਹ ਗੱਲ ਮੰਨ ਲੈ, ਪਰਮਾਤਮਾ ਦੇ ਨਾਮ ਨਾਲ ਜੁੜ ਜਾ, ਤੇਰੀ ਜਵਾਨੀ ਜਿਹੜੀ ਹੈ ਉਹ ਵਿਅਰਥ ਨਾ ਲੰਘ ਜੇ, ਬੇਕਾਰ ਨਾ ਲੰਘ ਜੇ। ਇਸ ਲਈ ਵਿਚਰਨਾ ਸੀ ਹੈ ਜੀ ਸੰਸਾਰ 'ਚ, ਜਵਾਨੀ ਦਾ ਪਹਿਰਾ ਲੈ ਕੇ ਜਿਹੜਾ ਉਸੇ ਵਿਚਰਨਾ ਹੈ। ਪਰ ਇਸ ਜਵਾਨੀ ਨੂੰ ਕਿਵੇਂ ਬਤੀਤ ਕਰਨਾ, ਮੈਂ ਫਿਰ ਬਚਨ ਆਖ ਦਿਆਂ, ਅਸੀਂ ਗੁਰੂ ਕੋਲ ਪੁੱਛੀਏ, ਗੁਰੂ ਕੋਲ ਬੈਠ ਕੇ ਵਿਚਾਰੀਏ ਗੁਰੂ ਦੀ ਬਾਣੀ ਨੂੰ, ਗੁਰੂ ਸਾਨੂੰ ਦੱਸੇਗਾ ਕਿਵੇਂ ਜਿਉਣਾ ਸੀ।
ਕਿਵੇਂ ਜੀਵਨ ਨੂੰ ਬਸਰ ਕਰਨਾ ਹੈ। ਤਰਨਾਪੋ ਇਉਂ ਹੀ ਗਿਓ। ਇਹ ਵੀ ਗੱਲ ਤਾਂ ਸਮਝਾਈ ਹੈ ਨਾ ਸ਼ਲੋਕ ਦੇ ਅੰਦਰ ਨੌਵੇਂ ਪਾਤਸ਼ਾਹ ਜੀ ਨੇ ਵੀ ਦੇਖ ਭਲਿਆ ਭਾਈ, ਤੇਰਾ ਜਵਾਨੀ ਜਿਹੜੀ ਹੈ ਉਹ ਐਵੇਂ ਲੰਘਦੀ ਜਾ ਰਹੀ ਹੈ, ਕੋਈ ਕੁਝ ਖੱਟਿਆ ਨਹੀਂ ਤੂੰ, ਕੁਝ ਪ੍ਰਾਪਤ ਨਹੀਂ ਕੀਤਾ, ਕੋਈ ਨਾਮ ਸਿਮਰਨ ਬੰਦਗੀ ਨੂੰ ਤੂੰ ਪ੍ਰਾਪਤ ਨਹੀਂ ਕੀਤਾ ਅਜੇ ਤੱਕ, ਐਵੇਂ ਲੰਘ ਗਈ ਏ। ਲਿਓ ਜਰਾ ਤਨ ਜੀਤ, ਤੇ ਇਹ ਬੁਢੇਪਾ ਹੌਲੀ ਹੌਲੀ ਤੇਰੇ ਤਨ ਨੂੰ ਜਿੱਤਦਾ ਆ ਰਿਹਾ ਹੈ ਤੇ ਇੱਕ ਦਿਨ ਪੂਰੀ ਤਰ੍ਹਾਂ ਜਿੱਤ ਲੈਣਾ ਜੀ ਇਸ ਬੁਢੇਪੇ ਨੇ। ਕਹੋ ਨਾਨਕ ਭਜ ਹਰ ਮਨਾ, ਉਸ ਪਰਮਾਤਮਾ ਦੇ ਨਾਮ ਨੂੰ ਧਿਆ, ਔਦ ਜਾਤ ਹੈ ਬੀਤ। ਹੌਲੀ ਹੌਲੀ ਤੇਰੀ ਉਮਰ ਜਿਹੜੀ ਹੈ ਉਹ ਬੀਤਦੀ ਜਾ ਰਹੀ ਹੈ, ਲੰਘਦੀ ਜਾ ਰਹੀ ਹੈ। ਇਸ ਲਈ ਨਾਮ ਦੇ ਨਾਲ ਜੁੜ, ਪਰਮਾਤਮਾ ਦੀ ਬੰਦਗੀ ਨਾਲ ਜੁੜ, ਤਾਂ ਕਿ ਇਹ ਜਵਾਨੀ ਜਿਹੜੀ ਹੈ ਉਹ ਵਿਅਰਥ ਨਾ ਲੰਘੇ, ਜਵਾਨੀ ਵਿਸ਼ੇ ਵਿਕਾਰਾਂ ਵਿੱਚ ਬਤੀਤ ਨਾ ਹੋ ਜਾਵੇ, ਇਹ ਨਾਮ ਦੇ ਵਿੱਚ, ਬੰਦਗੀ ਦੇ ਵਿੱਚ ਬਤੀਤ ਹੋਵੇ। ਇਸ ਲਈ ਸਾਹਿਬ ਜੀ ਕਹਿੰਦੇ ਉਸ ਪਰਮਾਤਮਾ ਦੇ ਨਾਮ ਨੂੰ ਧਿਆ, ਗੁਰੂ ਦੀ ਬਾਣੀ ਨਾਲ ਜੁੜਨਾ ਕਰ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਆਓ ਸਾਹਿਬ ਜੀ ਕਿਰਪਾ ਬਖਸ਼ਿਸ਼ ਕਰਨ। ਰੋਜ਼।